ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਆਹ ਸਤਲੁਜ ਦਰਿਆ ਦਾ ਵੇਖੋ, ਬਹੁਤ ਜ਼ਿਆਦਾ ਪਾਣੀ ਚੜ੍ਹ ਆਇਆ। 21 ਅਕਤੂਬਰ 2025, ਬਹੁਤ ਜ਼ਿਆਦਾ ਪਾਣੀ ਆਇਆ ਪਿਆ ਆਪਣੇ ਫਾਜ਼ਿਲਕਾ ਸ਼ਹਿਰ ਦੇ ਨਾਲ ਸਤਲੁਜ ਜਿੱਥੋਂ ਚੱਲਦਾ ਦਰਿਆ। ਚੈੱਕ ਕਰੋ ਮਿੱਤਰੋ, ਪਾਣੀ ਕਹਿੰਦੇ ਹਜੇ ਵੀ ਬਹੁਤ ਚੜ੍ਹ ਆਇਆ। ਤੇ ਉਹ ਵਿੱਚ ਸਮਾਨ ਜਿਹੜੇ ਕੋਈ ਆਉਂਦਾ ਉਹ ਫੜ ਰਹੇ ਆ, ਕੋਈ ਵੀ ਜੋ ਵੀ ਰੁੜ੍ਹ ਰੁੜ੍ਹ ਕੇ ਆ ਰਿਹਾ ਲੋਕਾਂ ਦਾ ਸਮਾਨ ਵਿਚਾਰਿਆਂ ਦਾ। ਤੇ ਦੇਖੋ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਤੇ ਪਿੰਡਾਂ ਨੂੰ ਵੀ ਬਹੁਤ ਖਤਰਾ ਹੈ। ਬੰਨ੍ਹ ਦੇ ਨਾਲ ਇੱਧਰ ਕਹਿੰਦੇ ਪਾਣੀ ਲੱਗ ਚੁੱਕਿਆ ਤੇ ਲੋਕੀ ਆਪਦਾ ਆਪਦਾ ਸਮਾਨ ਕੱਢ ਰਹੇ ਆ। ਤੇ ਝੋਨੇ ਤਾਂ ਜਮਾਂ ਹੀ ਨਹੀਂ ਦਿਸ ਰਹੇ, ਝੋਨੇ ਤਾਂ ਆਹ ਵੇਖੋ ਵਿੱਚ ਜਮਾਂ ਹੀ ਨਹੀਂ ਝੋਨੇ ਦਿਸ ਰਹੇ। ਫੁੱਲ ਪਾਣੀ ਆ ਗਿਆ ਮਿੱਤਰੋ ਸਤਲੁਜ ਬਾਈ, ਬਹੁਤ ਜ਼ਿਆਦਾ ਪਾਣੀ ਆ ਗਿਆ। ਕਹਿੰਦੇ ਹਾਲੇ ਹੋਰ ਛੱਡਣਾ ਪਾਣੀ। ਤੇ ਵੇਖੋ ਮਿੱਤਰੋ, ਤੇ ਹੁਣ ਆਪਾਂ ਅੱਗੇ ਮਿਲਦੇ ਆਂ, ਇਦਾਂ ਹੀ ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਦੇਖੋ ਬਾਈ, ਇੱਧਰ ਵੇਖੋ, ਬੰਨ੍ਹ ਟੁੱਟਣ ਦੀ ਪੂਰੀ ਸੰਭਾਵਨਾ ਹੈ ਤੇ ਇਹਨਾਂ ਨੇ ਪਹਿਲਾਂ ਹੀ ਪ੍ਰਬੰਧ ਕਰ ਲਿਆ, ਗੱਟੇ ਰੱਖਤੇ ਆ ਭਰ ਕੇ ਮਿੱਟੀ ਨਾਲ। ਤੇ ਜਦੋਂ ਵੀ ਇੱਥੋਂ ਬੰਨ੍ਹ ਟੁੱਟਿਆ ਤੇ ਕਹਿੰਦੇ ਭੱਜ ਭੱਜ ਕੇ ਆਪਾਂ ਰੱਖ ਦੇਣੇ ਆ। ਤੇ ਲਓ ਮਿੱਤਰੋ ਜੀ, ਦਿਖਾਉਣੇ ਆਪਾਂ, ਚੈੱਕ ਕਰੋ ਮਿੱਤਰੋ, ਅੱਗੇ ਆ ਗਏ ਆਪਾਂ। ਆਹ ਦੇਖੋ, ਬੰਨ੍ਹ ਲਾਏ ਪਏ ਆ। ਇੱਥੇ ਪਹਿਲਾਂ ਵੀ ਕਹਿੰਦੇ ਟੁੱਟਿਆ ਸੀ ਇੱਥੋਂ। ਆਹ ਵੇ ਇੱਦਾਂ ਬਹੁਤ ਜ਼ਿਆਦਾ ਪਾਣੀ ਕਹਿੰਦੇ ਬਹੁਤ ਜ਼ਿਆਦਾ ਆਇਆ ਪਿਆ। ਦੇਖੋ ਮਿੱਤਰੋ, ਬੜਾ ਜ਼ਿਆਦਾ ਪਾਣੀ। ਇਹ ਮਿੱਤਰੋ, 21 ਅਕਤੂਬਰ 2025 ਸ਼ਾਮ ਵੇਲੇ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਹਾਲੇ ਕਹਿੰਦੇ ਹਜੇ ਸਵੇਰੇ ਪਤਾ ਨਹੀਂ ਕਿੰਨਾ ਪਾਣੀ ਆਉਣਾ, ਬਹੁਤ ਜ਼ਿਆਦਾ। ਤੇ ਇੱਧਰ ਸਾਰੇ ਪਿੰਡ ਵੀ ਵਿੱਚ ਢਾਣੀਆਂ ਢਾਣੀਆਂ ਡੁੱਬੀਆਂ ਪਈਆਂ ਤੇ ਉਹ ਆਪਦਾ ਪੂਰਾ ਪ੍ਰਬੰਧ ਕਰਕੇ ਆਪਦਾ ਘਰਾਂ 'ਚ ਸਮਾਨ ਕੱਢ ਰਹੇ ਆ। ਤੇ ਬਾਕੀ ਤੁਹਾਨੂੰ ਅੱਧ ਗੱਟੇ ਦਿਖਾਏ ਵੀ ਆ, ਭਰੇ ਪਏ ਆ। ਬਾਕੀ ਸਾਰੇ ਇੱਥੇ ਵੇਖਣ ਲਈ ਜੋ ਵੀ ਕਹਿੰਦੇ ਰਾਤੋਂ ਰਾਤ ਆ ਨਾ ਜੇ ਪਾਣੀ। ਤੇ ਹੁਣ ਆਪਾਂ ਚੱਲਦੇ ਆਂ ਉੱਥੇ, ਅੱਗੇ ਤੁਹਾਨੂੰ ਵਿਊ ਦਿਖਾਉਣੇ ਆ, ਇਦਾਂ ਵੀਡੀਓ ਨਾਲ ਬਣੇ ਰਹੋ। ਦੇਖੋ ਮਿੱਤਰੋ ਜੀ, ਤੁਹਾਨੂੰ ਪਾਣੀ ਦਿਖਾਉਣੇ ਆ, ਕਿੰਨੀ ਤੇਜ਼ ਪਾਣੀ ਚੱਲ ਰਿਹਾ। ਇਹ ਉਹ ਦੇਖੋ ਮਿੱਤਰੋ, ਰਾਤੀ ਵੀ ਪਾਣੀ ਫੁੱਲ ਚੱਲਣ ਡਿਆ। ਇਹ ਕਿਹੜੀ ਪੈਣੀ?
ਇਹ ਰੇਤੇ ਵਾਲੀ ਪੈਣੀ ਹੈ ਤੇ ਇਹ ਝੰਗੜ ਪੈਣੀ ਹੈ।
ਇਹ ਝੰਗੜ ਪੈਣੀ ਇੱਧਰ।
ਟੈਂਕੀ ਵਾਲੀ ਝੰਗੜ ਪੈਣੀ ਹੈ ਤੇ ਇਹ ਰੇਤੇ ਵਾਲੀ ਪੈਣੀ।
ਆਹ ਰੇਤੇ ਵਾਲੀ ਪੈਣੀ ਆ। ਤੇ ਮਿੱਤਰੋ, ਬਹੁਤ ਜ਼ਿਆਦਾ ਪਾਣੀ ਤੇਜ਼ ਚੱਲ ਰਿਹਾ, ਉਹ ਦੇਖੋ।
ਇਹ ਸ਼ਾਮ ਵੇਲੇ ਦੀ ਆਪਾਂ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਹਾਲੇ ਕਹਿੰਦੇ ਰਾਤ ਨੂੰ ਪੂਰਾ ਡਰ ਆ ਲੋਕਾਂ ਨੂੰ ਕਿ ਰਾਤੀ ਹਾਲੇ ਬਹੁਤ ਜ਼ਿਆਦਾ ਜਿਹੜੇ ਆਪਣੇ ਸੜਕਾਂ ਪਿੰਡਾਂ ਵਿੱਚ ਹੁੰਦੀਆਂ ਆਮ, ਉਹ ਸਾਰੀਆਂ ਬਲੌਕ ਹੋ ਗਈਆਂ। ਪਿੰਡਾਂ ਦੇ ਵਿੱਚ ਪਾਣੀ ਢਾਣੀਆਂ ਦੇ ਵਿੱਚ ਐਂ ਘੇਰੇ ਗਏ ਆ ਸਾਰੇ ਤੇ ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਤੇ ਪਿੰਡਾਂ ਦੇ ਵਿੱਚ ਇਹ ਟਰੈਕਟਰ ਨੂੰ ਲੰਘਾ ਰਹੇ ਆ, ਅੱਗੋਂ ਦੋ ਜਣੇ ਬੰਦੇ ਤੁਰ ਤੁਰ ਕੇ ਦੇਖ ਰਹੇ ਆ ਟਰੈਕਟਰ ਦੇ ਅੱਗੇ ਕਿ ਸਮਾਨ ਜਿਹੜਾ ਕੱਢਣਾ ਘਰਾਂ 'ਚ ਲੋਕਾਂ ਨੇ। ਬਹੁਤ ਪਰੇਸ਼ਾਨੀ ਆ ਰਹੀ ਆ ਲੋਕਾਂ ਨੂੰ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਜੇ। ਤੇ ਇਦਾਂ ਹੀ ਵੀਡੀਓ ਨਾਲ ਬਣੇ, ਹੋਰ ਅੱਗੇ ਜਾਂਦੇ ਆ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਮਿੱਤਰੋ, ਲੋਕਾਂ ਦਾ ਸਮਾਨ ਵਿਚਾਰਿਆਂ ਦਾ ਬਹੁਤ ਜ਼ਿਆਦਾ ਰੁੜ੍ਹ ਰੁੜ੍ਹ ਕੇ ਆ ਰਿਹਾ ਕਿ ਜੋ ਵੀ ਸਿਲੰਡਰ ਵਗੈਰਾ, ਪੇਟੀਆਂ, ਜੋ ਵੀ ਆਮ, ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਰਿਹਾ। ਤੇ ਮੋਟਰਾਂ ਦੇ ਜਿਹੜਾ ਸੋਲਰ ਸਿਸਟਮ ਲੱਗੇ ਹੁੰਦੇ, ਉਹ ਵੀ ਕਈ ਆ ਰਹੇ ਆ ਵਿੱਚ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ। ਤੇ ਇਹ ਮਿੱਤਰੋ, ਹਾਲੇ ਕਹਿੰਦੇ ਰਾਤ ਨੂੰ ਫੁੱਲ ਹੋਰ ਪਾਣੀ ਛੱਡਿਆ ਗਿਆ। ਤੇ ਸਵੇਰੇ ਦੇਖੋ, 22 ਅਕਤੂਬਰ ਸਵੇਰੇ, ਅੱਜ ਆਪਾਂ 21 ਅਕਤੂਬਰ 2025 ਦੀ ਅਪਡੇਟ ਦੇ ਰਹੇ ਹਾਂ ਸ਼ਾਮ ਵੇਲੇ ਦੀ। ਇਹ ਆਪਣੇ ਫਾਜ਼ਿਲਕਾ ਸਤਲੁਜ ਦਰਿਆ ਰੇਤੇ ਵਾਲੀ ਭੈਣੀ ਤੇ। ਤੇ ਦੇਖੋ ਮਿੱਤਰੋ, ਬਹੁਤ ਹੀ ਜ਼ਿਆਦਾ ਪਾਣੀ, ਬਹੁਤ ਜ਼ਿਆਦਾ ਮਿੱਤਰੋ। ਦੇਖੋ ਜੀ, ਤੇ ਪਾਣੀ ਵੀ ਹਾਲੇ ਫੁੱਲ ਤੇਜ਼ ਹੀ ਚੱਲ ਰਿਹਾ, ਬਹੁਤ ਹੀ ਜ਼ਿਆਦਾ ਤੇਜ਼ ਆ।